ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਕਿੱਦਾਂ ਹੋ ਸਾਰੇ? ਇਹ ਤਾਂ ਆਵਾਜ਼ ਨਹੀਂ, ਪ੍ਰੋਬਲਮ ਪੈ ਰਹੀ ਆਵਾਜ਼ ਦੀ। ਤੇ ਆ ਜਾਓ ਮਿੱਤਰੋ, ਤੁਹਾਨੂੰ ਦਿਖਾਈਏ ਅੱਜ ਆਪਣਾ ਰੂਮ। ਮੈਂ ਵੀਡੀਓ ਤਾਂ ਬਣਾਈ ਸੀ ਯਾਰ, ਪਤਾ ਨਹੀਂ ਕਿੱਧਰ ਗਈ, ਰਾਤ ਦੀ ਬਣਾਈ ਸੀਗੀ। ਤੇ ਆਪਾਂ ਚੱਲੇ ਹੁਣ ਕੋਠੀ ਦੇ ਵਿੱਚ ਵੜ ਗਏ। ਤੇ ਮਿੱਤਰੋ, ਇੱਧਰ ਪਿਆ ਬਾਕੀ ਝੋਨਾ ਸਾਰੇ। ਤੇ ਆਪਾਂ ਰੂਮ 'ਚ ਆ ਚੁੱਕੇ ਹਾਂ। ਰਾਤ ਨੂੰ ਰੂਮ ਇਸ ਤੋਂ ਵਧੀਆ ਹੋਊਗਾ, ਰਾਤ ਦਾ ਬਲੌਗ ਵੀ ਪਾਵਾਂਗੇ। ਤੇ ਔਰ ਆਪਣਾ ਮੰਜਾ, ਰਜਾਈ, ਕੰਬਲ। ਇੱਕ ਤਾਂ ਹਾਸਾ ਆ ਜਾਂਦਾ ਮੱਲੋ ਮੱਲੀ ਕਈ ਵਾਰ ਚੀਜ਼ਾਂ ਨੂੰ। ਤੇ ਇਹ ਆਪਣਾ ਰੂਮ, ਚਾਰਜਰ ਪਿਆ ਤੇ ਡੈਕ ਲੱਗਿਆ ਪਿਆ, ਸਪੀਕਰ ਕੱਢ ਕੇ ਡੈਕ 'ਚੋਂ ਇੱਥੇ ਇਹ 'ਚ ਲਾ ਤਾ ਨਾਟ ਕੱਸ ਕੇ। ਤੇ ਉੱਧਰ ਲੱਗਿਆ ਮੱਛਰ ਵਾਲਾ ਲੋਟਾ। ਤੇ ਯਹਾਂ ਪਰ ਹੈ ਸੀਸਾ ਪਿੱਛੇ, ਦੇਖ ਲਓ ਮਿੱਤਰੋ, ਸੀਸਾ ਦੇ ਵਿੱਚ ਫੋਟੋ ਦੇਣੀ ਹੋਵੇ ਮੋਬਾਈਲ 'ਚ ਕੇਬਲ ਦੀ। ਇਹ ਆਪਣਾ ਰੂਮ ਤੇ ਪੱਖਾ ਵੀ ਲੱਗਿਆ ਹੋਇਆ, ਦਿਸ ਜੂਗਾ। ਇਹ ਵੀ ਨਾ ਆਖੇ ਕਿਤੇ ਮੇਰੀ ਵੀਡੀਓ ਨਹੀਂ ਬਣਾਈ। ਭਰਾਵਾ ਤੂੰ ਨਾ ਰੁੱਸ ਜੀ, ਤੇਰੀ ਵੀਡੀਓ ਬਣਾਤੀ ਹੈ। ਲੈ ਇਹ ਕਮਰਾ ਵੀ ਕਹਿੰਦਾ ਮੇਰੀ ਵੀਡੀਓ ਬਣਾਈ, ਸਾਰੇ ਘਰ ਦੀ ਬਣਾਤੀ, ਅੱਜ ਤੇਰੀ ਵਾਰੀ ਵੀ ਆ ਗਈ। ਬਾਕੀ ਦੱਸਿਓ ਕਿੱਦਾਂ ਲੱਗੇ ਮਿੱਤਰੋ ਰੂਮ। ਰਾਤ ਦਾ ਲਿਆਵਾਂਗੇ ਸਹੀ ਬਲੌਗ ਜਮਾਂ ਐਂਡ ਪੂਰਾ। ਤੇ ਬਾਕੀ ਮਿੱਤਰੋ ਐਡ ਵਿੱਚ ਕਰਨ ਵਾਲਾ ਪਿਆ, ਉਹ ਵੀ ਕਰਾਂਗੇ ਆਪਾਂ ਕੀ ਕੀਤਾ ਹੋਰ। ਇਹ ਮਿੱਤਰੋ ਦੇਖੋ ਕਬੂਤਰ, ਛਤਰੀ ਦਿਸਦੀ ਹੋਊਗੀ ਕਿ ਨਹੀਂ? ਉਹ ਇਹ ਲੱਗੀ ਵੀ ਲੱਗਦਾ, ਦਿਸਦੀ ਨਹੀਂ ਜੀ ਯਾਰ, ਕਿ ਦਿਸ ਜੂਗੀ? ਨਹੀਂ ਦਿਸਣੀ, ਮੁਸ਼ਕਲ ਹੈ। ਤੇ ਬਾਕੀ ਆਪਾਂ ਬੁਰਸ਼ ਕਰਨ ਦੀ ਤਿਆਰੀ ਹੈ, ਨਹਾਉਣੇ। ਇੱਧਰ ਗੀਜ਼ਰ ਚੱਲੀ ਜਾਂਦਾ, ਹੁਣ ਬੰਦ ਕਰ ਦਈਏ। ਮਿੱਤਰੋ ਦੇਖੋ ਸਾਡਾ ਕੀ ਹਾਲ ਹੋਇਆ ਪਿਆ, ਇਹਦੇ ਵਿੱਚ ਵੀ ਜਗਾੜ ਖਾਨਾ ਲਾਇਆ ਦਾ, ਬਲਬ ਚੈੱਕ ਕੀਤਾ ਤੇ ਉਹ ਵੀ ਪਿਆ। ਤੇ ਸੁੱਚ ਬੰਦ ਕਰਤੀ ਹੈ, ਗੀਜ਼ਰ ਹੋ ਗਿਆ ਗਰਮ ਆਪਣਾ ਪੂਰਾ ਪਾਣੀ ਤਾਂ।
ਤੇ ਪੇਂਟ ਤਾਂ ਆਪਾਂ ਬਾਹਰ। ਤੇ ਇੱਧਰ ਮੋਬਾਇਲ ਚੱਲੀ ਜਾਂਦਾ ਆਪਣਾ। ਇੱਥੇ ਰੇਂਜ ਆਉਂਦੀ ਮੇਰੇ ਮੋਬਾਇਲ ਦੀ, ਹੋਰ ਕਿਤੇ ਆਉਂਦੀ ਨਹੀਂ। ਕਿਤੇ ਕਿੱਥੇ ਰੱਖਣਾ ਪੈਂਦਾ, ਕਿਤੇ ਕਿੱਥੇ ਪੋਸਟ ਕਰੀ ਜਾਂਦਾ ਮੈਂ। ਪੰਜ ਪਰਸੈਂਟ ਰਹਿ ਗਈ ਸੌ ਪਰਸੈਂਟ ਹੋਣ 'ਚ, ਪੋਸਟ ਪੈ ਜਾਊਗੀ YouTube 'ਤੇ। ਇੱਥੇ ਰੱਖਣਾ ਪੈਂਦਾ ਮੋਬਾਇਲ, ਦਿੰਦਾ ਹੀ ਨਹੀਂ ਹੋਰ ਕਿਤੇ ਰੇਂਜ। ਮੰਜੇ 'ਤੇ ਰੱਖਤਾ ਜਮਾਂ ਹੀ ਨਹੀਂ। ਸੌ ਕੇ ਵੀ ਚੱਲਦੀ ਹੈ ਮੰਜੇ 'ਤੇ, ਫਿਰ ਤਾਂ ਹੋਈ ਖੜ੍ਹੀ ਹੈ ਸਾਰੇ ਪਿੰਡ 'ਚ ਇੱਕ ਜੀ ਬੀ ਦੀ ਤਾਂ। ਅਤੇ ਇਹ ਕੰਮ ਸੀ ਆਪਣਾ। ਕਿਤੇ ਹਿਸਾਬ ਦਿੰਦਾ ਯਾਰ, ਕਿਤੇ ਘੱਟ ਹਿਸਾਬ। ਕਿਵੇਂ ਲੱਗ ਰਿਹਾ ਮਿੱਤਰੋ, ਦੱਸਿਓ। ਚੱਕਰ ਆਉਣ ਲੱਗ ਜਾਂਦੇ ਆ ਐਂ ਬਾਹਲਾ ਕਰਨਾ ਇਹ ਜਾਂਦੀ ਹੈ ਵੀਡੀਓ। ਮਿਹਨਤ ਜ਼ਰੂਰ, ਟਾਈਮ ਜ਼ਰੂਰ ਲੱਗਿਆ ਇਹਦੇ ਬਣਾਉਣ 'ਚ। ਨਿੱਕੀ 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 ਬਰੀਕ ਬਰੀਕ ਚੀਜ਼, ਪਰ ਨਜ਼ਾਰਾ ਆ ਗਿਆ ਜਦੋਂ ਐਂ ਘੁੰਮਦਾ ਵੇਖੋ। ਇਹੋ ਜਿਹੀਆਂ ਚੀਜ਼ਾਂ ਨਜ਼ਾਰਾ ਆਉਂਦਾ। ਤੁਹਾਡੀ ਕਿਰਪਾ ਆ ਜਾਣਾ, ਜ਼ਿੰਦਗੀ ਬਦਲ ਜੇ ਮੇਰੀ। ਤੁਹਾਡੀ ਕਿਰਪਾ ਹੁੰਦੀ ਨਹੀਂ, ਤੁਸੀਂ ਵੇਖਦੇ ਨਹੀਂ ਯਾਰ। ਚੱਲ ਚਲੋ ਦੇਖੋਗੇ, ਕੋਈ ਨਾ ਕੋਈ ਟਾਈਮ ਤਾਂ ਆਊਗਾ, ਇੱਕ ਦਿਨ ਦੇਖੋਗੇ। ਤੇ ਚਾਹ ਪੀ ਕੇ ਹਟੇ, ਫੇਰ ਆ ਗਈ ਯਾਰ, ਵਾਸਨਾ ਆਈ ਜਾਂਦੀ। ਮਿੱਤਰੋ, ਘੁੱਗੀਆਂ ਦਾ ਤੁਹਾਨੂੰ ਆਲ੍ਹਣਾ ਦਿਖਾਉਂਦੇ ਆਪਾਂ। ਘੁੱਗੀਆਂ ਦਾ ਆਲ੍ਹਣਾ। ਇੱਧਰ ਬਹੁਤ ਗੰਦ ਪਿਆ ਯਾਰ, ਬਾਹਰ ਨਹੀਂ ਪਿਆ। ਚੱਲ ਮਿੱਤਰੋ, ਚੱਲ ਹੋ ਰਿਹਾ ਘੁੱਗੀਆਂ ਦਾ ਆਲ੍ਹਣਾ ਮਿੱਤਰੋ। ਕਿਆ ਯਾਰ, ਹੋ ਰਿਹਾ ਯਾਰ। ਦੇਖੋ ਮਿੱਤਰੋ, ਕੰਮ ਦਿਖਾ ਤੁਹਾਨੂੰ ਆਲ੍ਹਣੇ ਤਾਂ ਜਾ ਕੇ ਦਿਖਾਵਾਂਗੇ, ਫੇਰ ਵੇਖਾਂਗੇ ਆਪਾਂ, ਤਾਂ ਦਾ views ਵੀ ਲਿਆਵਾਂਗੇ। ਸੰਗ ਜਿਹੀ ਲੱਗਦੀ ਹੈ ਯਾਰ ਥੋੜ੍ਹੀ ਜਿਹੀ, ਤਾਂ ਜਾਂਦੇ ਚੜ੍ਹ ਵੀ ਜਾਊਂਗਾ ਤਾਂ ਜੇ ਕਿਸੇ ਨੇ ਦੇਖ ਲਿਆ ਸਮਝ ਲਓ ਫੇਰ ਮਸਾਂ ਤੀਜੇ ਦਿਨ ਅੱਜ ਹੋਇਆ ਸਰੀਰ ਸੈੱਟ ਮਸਾਂ, ਜਾਂ ਤਾਂ ਕਿਸੇ ਨੇ ਦੇਖ ਲਈ ਜਾਂ ਵੀਡੀਓ ਦੇਖ ਲਈ ਜਾਂ ਕੁਛ ਵੀ ਹੋ ਗਈ, ਲੈ ਕੇ ਬਹਿ ਜਾਂਦੇ ਮੇਰੇ ਸਾਲੇ। ਜਾਂ ਕਿਸੇ ਟਰੈਕਟਰ ਦੀ ਵੀ ਦੇਖ ਲਈ ਨਾ ਕਿਸੇ ਨੇ ਟਰੈਕਟਰ ਵਾਲੇ ਚੈਨਲ 'ਤੇ ਵੀ, ਤਾਂ ਵੀ। ਅੱਜ ਮਾੜਾ ਸਰੀਰ ਸੈੱਟ ਆ ਤਾਂ ਵੀਡੀਓ ਬਣਾ ਰਹੇ ਹਾਂ, ਨਹੀਂ ਤਾਂ ਜੀਅ ਨਹੀਂ ਕਰਦਾ। ਕੱਲ੍ਹ ਵੀ ਸਾਰਾ ਦਿਨ ਮੰਜੇ 'ਚ ਹੀ ਡਿੱਗੇ ਰਹੇ। ਐਂ ਆ ਬਈ, ਇੱਦਾਂ ਹੀ ਗੱਡੀ ਚੱਲਦੀ ਹੈ, ਕਿਆ ਕਰੀਏ। ਇੱਥੇ ਸਾਫ਼ ਆਈ ਜਾਂਦੀ ਥੋੜ੍ਹੀ ਥੋੜ੍ਹੀ ਵੀਡੀਓ ਤੇ ਬਾਹਰ ਆਉਂਦੀ ਨਹੀਂ, ਘੱਟ ਆਉਂਦੀ ਸਾਫ਼। ਚੰਗਾ ਵੀ ਮਿੱਤਰੋ, ਆਹੀ ਸੀ ਯਾਰ ਆਪਣੇ ਕੋਲ, ਇਹੀ ਜਿਹਾ ਕੁਛ ਸਮਾਨ ਹੁੰਦਾ ਕੇਰਾਂ। ਬਲੌਗ ਇਦੋਂ ਵੀ ਐਂਡ ਲੈ ਕੇ ਆਵਾਂਗੇ, ਪਰ ਹਜੇ ਨਹੀਂ ਯਾਰ, ਕਿਉਂਕਿ ਕੋਈ ਦੇਖਦਾ ਤਾਂ ਹੈ ਨਹੀਂ ਮੇਰੇ ਬਲੌਗ ਨੂੰ। ਚਲੋ ਆਊਗਾ ਟਾਈਮ ਆਪਣਾ ਵੀ, ਵੱਜੂਗੀ ਆਵਾਜ਼ ਵੀ, ਆ ਗਿਆ ਤੇਰਾ ਟਾਈਮ। ਹੱਸਦੇ ਰਿਹਾ ਕਰੋ ਮਿੱਤਰੋ, ਕੋਈ ਫਾਇਦਾ ਨਹੀਂ ਕਿਸੇ ਪਿੱਛੇ ਐਂ ਰੁੱਸ ਕੇ ਰਹਿਣ ਦਾ ਜਾਂ ਮਰਨ ਦਾ। ਹੱਸ ਕੇ ਕੱਟਿਆ ਕਰੋ, ਹੱਸਦਾ ਹੀ ਵਧੀਆ ਲੱਗਦਾ ਬੰਦਾ। ਮੈਂ ਤਾਂ ਆਪ ਨਾਲ ਆਪਦੇ ਆਪ ਨੂੰ ਆਪ ਹੀ ਹਸਾਉਣਾ। ਓਕੇ।